ਹੀਟ ਵਾਰਨਿੰਗ ਸਮਝ ਲਓ, ਉਹ ਪਹਿਲੀ ਕੈਟਾਗਰੀ ਹੈ ਸਾਡੀ। ਸੋ ਉਹਦੇ ਵਿੱਚ ਘੱਟ ਰਿਸਕ ਵਾ। ਸੋ ਜਿਹੜੀ ਹੀਟ ਐਮਰਜੈਂਸੀ, ਜਦੋਂ ਹੀਟ ਐਮਰਜੈਂਸੀ ਹੁੰਦੀ ਆ, ਉਹਦੇ ਵਿੱਚ ਇਹ ਆ ਕਿ ਰਿਸਕ ਕਾਫੀ ਹਾਈ ਆ, ਪਰ ਸਾਡੇ ਮੈਜਰ ਵੀ ਅਸੀਂ ਵਧਾ ਦਿੰਦੇ ਆ। ਹੀਟ ਰਿਲੀਫ ਟੈਬ ਹੈਗਾ ਸਾਡਾ, ਉੱਥੇ ਜਾ ਕੇ ਕਲਿੱਕ ਕਰਕੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਂਦੀ ਹੈ ਕਿ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਆ। ਸਾਡਾ ਇੱਕ ਹੋਰ ਰਿਸੋਰਸ ਹੈਗਾ ਆ, ਸੋ ਉਹ ਹੈਗਾ ਸਰੀ ਫਾਇਰ ਅਲਰਟ ਐਪ। ਕੋਈ ਮੇਜਰ ਫਾਇਰ ਹੋਵੇ, ਕੋਈ ਮੇਜਰ ਇਵੈਂਟ ਸਿਟੀ ਆਫ ਸਰੀ ਦੇ ਵਿੱਚ ਜਦੋਂ ਹੁੰਦਾ, ਇਹ ਐਪ ਤੁਹਾਨੂੰ ਅਲਰਟ ਕਰ ਦਿੰਦਾ। ਸਿਟੀ ਆਫ ਸਰੀ ਦੇ ਵਿੱਚ ਤੁਸੀਂ ਹਰ ਇੱਕ ਪੂਰਾ ਸਾਲ ਤੁਸੀਂ ਨਹੀਂ ਬਰਨ ਕਰ ਸਕਦੇ। ਫੈਮਿਲੀ ਨਾਲ ਬਾਹਰ ਜਾਣਾ ਹੋਵੇ, ਬਾਰਬੀਕਿਊ ਕਰਨਾ ਮੰਗਦੇ, ਕੁਕਿੰਗ ਕਰਨਾ ਮੰਗਦੇ, ਸਾਡੇ ਲੋਕੇਸ਼ਨਸ ਹੈਗੇ ਆ, ਕਿਉਂਕਿ ਸਾਡੇ ਪਾਰਕਸ ਹੈਗੇ, ਬਹੁਤ ਹੈਗੀਆਂ ਪਾਰਕਾਂ, ਪਰ ਓਨਲੀ ਸਮ ਪਾਰਕਸ ਤੁਸੀਂ ਜਾ ਕੇ ਉੱਥੇ ਕੁੱਕ ਕਰ ਸਕਦੇ ਆ। ਫਿਰ ਜਿਹੜਾ ਤੁਹਾਡਾ ਕੁਕਿੰਗ ਡਿਵਾਈਸ ਹੋਵੇ, ਉਹਦੇ ULC ਦਾ ਸਟਿੱਕਰ ਹੋਣਾ ਚਾਹੀਦਾ। ਪਰਮਿਟ ਲਈ ਤੁਸੀਂ ਆਪਣੇ ਫਾਇਰ ਪ੍ਰੀਵੈਂਸ਼ਨ ਟੈਬ ਸਾਡਾ ਹੈਗਾ ਵੈਬ ਪੇਜ ਤੇ, ਉੱਥੇ ਜਾ ਕੇ 8 ਜਾਂ 10 ਸਾਡੇ ਰਿਕੁਆਇਰਮੈਂਟਸ ਹੈਗੇ ਆ, ਨਾਲੇ ਐਪਲੀਕੇਸ਼ਨ ਹੁੰਦੀ ਆ। ਇਹਨੂੰ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਮੰਗਦੇ ਆ, ਉਹ ਬੀਚ ਤੇ ਚੱਲ ਜਾਂਦੇ ਆ, ਫਿਰ ਫਾਇਰ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨੂੰ ਜਾਣਕਾਰੀ ਨਹੀਂ ਹੈਗੀ। ਸੋ ਅਸੀਂ ਲੋਕਾਂ ਨੂੰ ਹਮੇਸ਼ਾ ਹੀ ਦੱਸਦੇ ਆ, ਜਦੋਂ ਤੁਸੀਂ ਕੁੱਕ ਕਰਦੇ ਆ, ਧਿਆਨ ਉਸ ਵੱਲ ਹੋਣਾ ਚਾਹੀਦਾ ਜਦੋਂ ਤੁਸੀਂ ਕੁੱਕ ਕਰਦੇ ਆ। ਇਹ ਵੈਰੀ ਬੇਸਿਕ ਟਿਪਸ ਵਾ। ਹੁਣ ਘਰ ਦਾ ਬਿਲਡਿੰਗ ਮਟੀਰੀਅਲ ਕਦੀ ਕਦੀ ਪਲਾਸਟਿਕ ਹੁੰਦਾ, ਕਦੀ ਕਦੀ ਲੱਕੜ ਹੁੰਦੀ ਆ, ਫਿਰ ਉਹ ਅੱਗ ਲੱਗ ਜਾਂਦੀ ਆ। ਤੁਸੀਂ ਹੋਮ ਸੇਫ ਇਨਸਪੈਕਸ਼ਨ ਵੀ ਬੁੱਕ ਕਰ ਸਕਦੇ ਸਰੀ ਫਾਇਰ ਸਰਵਿਸ ਵੱਲੋਂ। ਸਮਝ ਲਓ ਕਿ ਅਸੀਂ ਘਰ ਘਰ ਆ ਕੇ ਤੁਹਾਡੇ ਸਮੋਕ ਡਿਟੈਕਟਰ ਚੈੱਕ ਕਰਦੇ ਆ, ਇਲੈਕਟ੍ਰੀਕਲ ਆਊਟਲੈਟਸ ਚੈੱਕ ਕਰਦੇ ਆ। ਜੇ ਕੋਈ ਦਿੱਕਤ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ, ਮਤਲਬ ਥੋੜਾ ਸਮੋਕ ਡਿਟੈਕਟਰ ਨਹੀਂ ਕੰਮ ਕਰਦਾ ਹੋਵੇ, ਅਸੀਂ free of cost temporary smoke detector install ਕਰ ਦਿੰਦੇ ਆ ਤੁਹਾਡੇ ਲਈ।
ਇਹਨਾਂ ਦਿਨਾਂ ਦੇ ਵਿੱਚ ਗਰਮੀਆਂ ਦਾ ਮੌਸਮ ਹੈ ਤੇ ਖਾਸ ਕਰਕੇ ਬਹੁਤ ਸਾਰੀਆਂ ਥਾਵਾਂ ਸੈਂਸਿਟਿਵ ਵੀ ਨੇ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅੱਗਾਂ ਵੀ ਲੱਗੀਆਂ ਹੁੰਦੀਆਂ ਨੇ। ਤਾਂ ਰਿਲੀਫ ਲੋਕੇਸ਼ਨਸ ਤੁਹਾਡੇ ਵਾਸਤੇ ਕਿਹੜੀਆਂ ਹੋ ਸਕਦੀਆਂ ਜਿੱਥੇ ਤੁਸੀਂ ਜਾ ਸਕਦੇ ਹੋ, ਔਰ ਖਾਸ ਕਰਕੇ ਜਦੋਂ ਦਾ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਆਊਟਡੋਰ ਜਾਣਾ ਹੈ ਤਾਂ ਕਿੱਥੇ ਬਾਹਰੀ ਅੱਗ ਲਗਾਈ ਜਾ ਸਕਦੀ ਹੈ ਜਾਂ ਨਹੀਂ, ਇਸ ਸਾਰੇ ਬਾਰੇ ਜਿਹੜੀ ਹੈ ਉਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਇਸ ਵੇਲੇ ਸਰੀ ਫਾਇਰ ਫਾਈਟਰਸ ਤੋਂ ਪੌਲ ਜਸਵਾਲ ਜੀ ਸਾਡੇ ਨਾਲ ਜੁੜੇ ਹੋਏ ਨੇ। ਪੌਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲੋਂ ਅਸੀਂ ਐਕਸਟ੍ਰੀਮ ਹੀਟ ਪਲਾਨ ਬਾਰੇ ਜਾਣਨਾ ਚਾਹਾਂਗੇ, ਉਹਦੇ ਬਾਰੇ ਕੀ ਅਪਡੇਟ ਹੈ?
ਪਹਿਲੀ ਗੱਲ ਇਹ, thank you ਤੁਹਾਡਾ ਕਿ ਤੁਸੀਂ ਅੱਜ ਸਾਨੂੰ ਟਾਈਮ ਦਿੱਤਾ ਸ਼ੋਅ ਤੇ। ਸੋ ਜਦੋਂ ਅਸੀਂ ਹੀਟ ਪਲਾਨ ਦੀ ਗੱਲ ਕਰਦੇ ਹਾਂ, ਅਸੀਂ ਜੂਨ 10 ਤਰੀਕ ਨੂੰ ਰਿਲੀਜ਼ ਕੀਤਾ ਸਾਡਾ ਹੀਟ ਪਲਾਨ। ਸੋ ਹੀਟ ਪਲਾਨ ਦੇ ਵਿੱਚ ਅਸੀਂ ਇਹ ਆਊਟਲਾਈਨ ਕੀਤਾ ਸਾਡੇ ਪਬਲਿਕ ਲਈ ਕਿ ਪਹਿਲੀ ਗੱਲ ਇਹ ਆ, ਅਸੀਂ ਕੈਟਾਗਰੀਆਂ ਕੱਢੀਆਂ ਆ। ਸੋ ਮਤਲਬ ਹੀਟ ਵਾਰਨਿੰਗ ਸਮਝ ਲਓ, ਉਹ ਪਹਿਲੀ ਕੈਟਾਗਰੀ ਹੈ ਸਾਡੀ। ਸੋ ਉਹਦੇ ਵਿੱਚ ਘੱਟ ਰਿਸਕ ਵਾ, ਪਰ ਫਿਰ ਵੀ ਰਿਸਕ ਹੈਗਾ। ਸੋ ਦੂਈ ਹੈਗੀ ਕੈਟਾਗਰੀ ਸਾਡੀ ਹੀਟ ਐਮਰਜੈਂਸੀ। ਸੋ ਜਿਹੜੀ ਹੀਟ ਐਮਰਜੈਂਸੀ, ਜਦੋਂ ਹੀਟ ਐਮਰਜੈਂਸੀ ਹੁੰਦੀ ਆ, ਉਹਦੇ ਵਿੱਚ ਇਹ ਆ ਕਿ ਰਿਸਕ ਕਾਫੀ ਹਾਈ ਆ, ਪਰ ਸਾਡੇ ਮੈਜਰ ਵੀ ਅਸੀਂ ਵਧਾ ਦਿੰਦੇ ਆ। ਸੋ ਇਹਦਾ ਮਤਲਬ ਇਹ ਆ ਕਿ ਜਦੋਂ ਹੀਟ ਐਮਰਜੈਂਸੀ ਹੁੰਦੀ ਆ, ਸਾਡੇ 19 ਲੋਕੇਸ਼ਨਸ ਅਸੀਂ ਖੋਲ ਦਿੰਦੇ ਆ ਪਬਲਿਕ ਨੂੰ। ਸੋ ਸਿਟੀ ਦੇ ਵਿੱਚ 19 ਲੋਕੇਸ਼ਨਾਂ ਸਾਡੀ ਹੈਗੀਆਂ, ਮਤਲਬ ਰੈਕ ਸੈਂਟਰਸ, ਲਾਇਬ੍ਰੇਰੀਜ਼, ਜਿੱਥੇ ਲੋਕ ਜਾ ਸਕਦੇ ਆ ਸੁਰੱਖਿਆ ਲਈ। ਸੋ ਜਿਹੜੀ ਲੋਕੇਸ਼ਨ ਆ, ਤੁਸੀਂ ਜਾਣਕਾਰੀ ਲਈ ਤੁਸੀਂ ਸਾਡੀ ਵੈਬਸਾਈਟ ਤੇ ਜਾ ਸਕਦੇ ਆ। ਉਹਦੇ ਵਿੱਚ ਤੁਸੀਂ ਸਿਟੀ ਆਫ ਸਰੀ ਵੈਬ ਪੇਜ ਤੇ ਜਾ ਕੇ ਤੁਸੀਂ ਹੀਟ ਰਿਲੀਫ, ਮਤਲਬ ਹੀਟ ਰਿਲੀਫ ਟੈਬ ਹੈਗਾ ਸਾਡਾ, ਉੱਥੇ ਜਾ ਕੇ ਕਲਿੱਕ ਕਰਕੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਂਦੀ ਹੈ ਕਿ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਆ।
ਨਾਲੇ ਉਹ ਲੋਕੇਸ਼ਨਾਂ ਤੇ ਤੁਹਾਨੂੰ ਉਹ AC ਹੈਗਾ ਉੱਥੇ, ਉੱਥੇ ਪਾਣੀ ਵੀ ਹੈਗਾ, ਫਿਲਿੰਗ ਸਟੇਸ਼ਨਸ ਵੀ ਹੈਗੇ ਆ, ਬੈਠਣ ਨੂੰ ਜਗ੍ਹਾ, ਨਾਲੇ ਨਾਲ ਪੈਟਸ ਵੀ welcome ਆ।
ਜੀ
ਸੋ it's ਬਹੁਤ ਵਧੀਆ ਰਿਸੋਰਸ ਆ ਲੋਕਾਂ ਲਈ। ਐਂਡ ਜਦੋਂ ਜੇ ਤੁਹਾਡੇ ਕੋਲ ਨਹੀਂ ਸੁਰੱਖਿਆ ਹੈਗੀ, ਜਦੋਂ ਰਿਸਕ ਹਾਈ ਹੋਵੇ, ਤੁਸੀਂ ਉੱਥੇ ਜਾ ਸਕਦੇ ਆ।
ਜੀ ਬਿਲਕੁਲ। ਅੱਛਾ ਪੌਲ ਜੀ, ਜ਼ਿਆਦਾਤਰ ਲੋਕ ਜਿਹੜੇ ਆ, ਹਰ ਕੋਈ ਵੈਬਸਾਈਟ ਦੇ ਪੇਜ ਦੇ ਉੱਤੇ ਜਾ ਕੇ ਕਈ ਵਾਰੀ ਨਹੀਂ ਚੈੱਕ ਕਰ ਪਾਉਂਦਾ, ਸੋ ਉਹਨਾਂ ਤੱਕ ਇਨਫੋਰਮੇਸ਼ਨ ਸਪਰੈਡ ਕਰਨ ਵਾਸਤੇ ਕੁਝ ਹੋਰ ਸੋਰਸਸ ਹੈਗੇ ਆ, ਕੋਈ ਇਹੋ ਜਿਹਾ ਪ੍ਰੋਗਰਾਮ ਜਿਹਦੇ ਤੇ ਉਹਨਾਂ ਨੂੰ ਜਾ ਕੇ ਜਾਂ ਕਿਤੇ ਵੀ ਜਿੱਥੇ ਕਮਿਊਨਿਟੀਆਂ ਇਕੱਠੀਆਂ ਹੁੰਦੀਆਂ, ਉਹ ਜਾਣਕਾਰੀ ਮਿਲ ਸਕੇ?
ਫॉਰ ਨਾਓ, ਹੁਣ ਲਈ ਸਾਡਾ ਵੈਬਸਾਈਟ ਤੇ ਪ੍ਰਾਇਮਰੀ ਇਨਫੋਰਮੇਸ਼ਨ ਸਾਡੀ ਵੈਬਸਾਈਟ ਤੇ ਆ, ਨਾਲੇ ਸੋਸ਼ਲ ਮੀਡੀਆ ਦੇ ਥਰੂ। ਸੋ ਜਿਹਨਾਂ ਕੋਲ ਨਹੀਂ ਐਕਸੈਸ ਹੈਗਾ, they can I mean they can try to find it from someone else. A laptop ਤੇ ਤੁਸੀਂ, if you have a laptop, go on the website, and but for now it's just on the website ਤੇ ਹਲੇ।
ਜੀ। ਅੱਛਾ, ਰਿਲੀਫ ਲੋਕੇਸ਼ਨਸ ਦੀ ਸਾਰੇ ਗੱਲ ਕਰਦੇ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋ ਜਾਏ ਤੇ ਰਿਲੀਫ ਲੋਕੇਸ਼ਨਸ ਅਸੀਂ ਕਿੱਥੇ ਜਾ ਸਕਦੇ ਹਾਂ, ਉਹਨਾਂ ਨੂੰ ਸਰਚ ਕਿੱਦਾਂ ਕੀਤਾ ਜਾ ਸਕਦਾ, ਉਹਨਾਂ ਲਈ ਕੀ ਅਪਡੇਟ ਹੈ?
ਸੋ ਜਿਹੜੀ ਰਿਲੀਫ ਲੋਕੇਸ਼ਨਸ ਵਾ, ਜੇ ਪੂਰੀ ਤੁਹਾਨੂੰ ਜਾਣਕਾਰੀ ਮੰਗਦੇ ਆ ਕਿ ਕਿੱਥੇ ਕਿੱਥੇ ਲੋਕੇਸ਼ਨ ਆਇਆ, ਸਾਡੀ ਸਿਟੀ ਆਫ ਸਰੀ ਵੈਬ ਪੇਜ 'ਤੇ ਜਾ ਕੇ ਇੱਕ ਹੀਟ ਰਿਲੀਫ ਟੈਬ ਆ। ਸੋ ਉਹ ਲਿੰਕ ਵਾ ਉੱਤੇ, ਉਹ ਲਿੰਕ ਤੇ ਤੁਸੀਂ ਕਲਿੱਕ ਕਰਕੇ ਨਾਲੇ ਨਾਲ ਲੋਕੇਸ਼ਨ ਮਿਲ ਜਾਂਦੀ ਹੈ, ਨਾਲੇ ਨਾਲ ਟਿਪਸ ਵੀ ਮਿਲਦੇ ਤੁਹਾਨੂੰ।
ਜੀ। ਐਮਰਜੈਂਸੀ ਅਲਰਟ ਜਿਹੜਾ ਹੁੰਦਾ ਹੈ, ਉਹ ਕੀ ਹੁੰਦੇ ਨੇ?
ਸੋ ਪਾਰਟ ਆਫ ਇੱਕ ਹੋਰ ਸਾਡਾ ਅਸੀਂ ਮਤਲਬ ਇਨੀਸ਼ੀਏਟਿਵ ਸਾਡਾ ਹੈਗਾ ਸਿਟੀ ਆਫ ਸਰੀ ਵੱਲੋਂ, ਜਿਹੜਾ ਅਲਰਟਨੈਸ ਤੁਸੀਂ ਗੱਲ ਕਰਦੇ ਆ, ਸਾਡਾ ਇੱਕ ਹੋਰ ਰਿਸੋਰਸ ਹੈਗਾ ਆ। ਸੋ ਉਹ ਹੈਗਾ ਸਰੀ ਫਾਇਰ ਅਲਰਟ ਐਪ। ਸੋ ਇਹ ਜਿਹੜਾ ਐਪ ਵਾ, ਇਹ ਐਪ ਦੇ ਜ਼ਰੀਏ ਤੁਸੀਂ ਪਹਿਲੀ ਗੱਲ ਇਹ ਤੁਸੀਂ ਫੋਨ ਤੇ ਡਾਊਨਲੋਡ ਕਰੋ ਇਹ ਐਪ। ਸੋ ਇਹ ਐਪ ਦੇ ਜ਼ਰੀਏ ਤੁਹਾਨੂੰ ਫੁੱਲ ਇਨਫੋਰਮੇਸ਼ਨ ਮਿਲ ਜਾਂਦੀ ਹੈ ਜਦੋਂ ਵੀ ਹੀਟ ਇਵੈਂਟ ਹੋਵੇ, ਨਾਲੇ ਨਾਲ not only heat events ਪਰ ਕੋਈ ਮੇਜਰ ਫਾਇਰ ਹੋਵੇ, ਕੋਈ ਮੇਜਰ ਇਵੈਂਟ ਸਿਟੀ ਆਫ ਸਰੀ ਦੇ ਵਿੱਚ ਜਦੋਂ ਹੁੰਦਾ, ਇਹ ਐਪ ਤੁਹਾਨੂੰ ਅਲਰਟ ਕਰ ਦਿੰਦਾ। ਸੋ ਨਾਲ ਨਾਲ ਤੁਹਾਨੂੰ ਰਿਸਕ ਮਿਲ ਜਾਂਦੇ ਆ, ਨਾਲ ਜਾਣਕਾਰੀ ਮਿਲ ਜਾਂਦੀ ਆ। ਸੋ ਬਹੁਤ ਵਧੀਆ ਰਿਸੋਰਸ ਆ ਇਹ। ਸਾਡੀ ਮੀਡੀਆ ਵਾਲੀ ਦੇ ਵਿੱਚ ਅਸੀਂ ਆਇਡੈਂਟੀਫਾਈ ਕੀਤਾ ਕਿ ਜਿਹੜੀ ਸਾਡੇ ਸਿਟੀਜ਼ਨਸ ਵਾ, ਅਸੀਂ ਰੈਕਮੈਂਡ ਕਰਦੇ ਆ ਕਿ ਤੁਸੀਂ ਐਪ ਡਾਊਨਲੋਡ ਕਰੋ and it's a very good tool.
ਜੀ। ਅੱਛਾ, ਸਰੀ ਫਾਇਰ ਸਰਵਿਸ ਹੈ, ਉਹਨਾਂ ਨੇ ਵੀ ਓਪਨ ਫਾਇਰ ਜਿਹੜੀ ਹੈ ਉਹਦੇ ਉੱਤੇ ਪਾਬੰਦੀ ਦੀ ਗੱਲ ਕੀਤੀ ਹੈ ਕਿ ਉਹਨੂੰ ਬੈਨ ਹੋਣਾ ਚਾਹੀਦਾ ਹੈ। ਸੋ ਆਮ ਤੌਰ ਦੇ ਉੱਤੇ ਲੋਕ ਘੁੰਮਣ ਫਿਰਨ ਜਾਂਦੇ ਆ, ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ ਥਾਂ ਦੇ ਉੱਤੇ ਅਸੀਂ ਅੱਗ ਲਗਾ ਸਕਦੇ ਹਾਂ, ਕਿਹੜੀ ਤੇ ਨਹੀਂ। ਸੋ ਇਹਦੇ ਵਾਸਤੇ ਕੁਝ ਸਪੈਸੀਫਿਕ ਜਾਣਕਾਰੀ ਆਈ ਹੈ ਸਾਹਮਣੇ?
ਬਿਲਕੁਲ, ਅਸੀਂ ਪਹਿਲੇ ਹਫਤੇ ਮਈ ਦੇ ਵਿੱਚ ਅਸੀਂ ਮੀਡੀਆ ਰਿਲੀਜ਼ ਕੀਤਾ ਸੀਗਾ ਸਿਟੀ ਆਫ ਸਰੀ ਵੱਲੋਂ ਫਾਇਰ ਬੈਨ ਦਾ। ਸੋ ਪਹਿਲੀ ਗੱਲ ਇਹ ਆ, ਸਿਟੀ ਆਫ ਸਰੀ ਦੇ ਵਿੱਚ ਤੁਸੀਂ ਹਰ ਇੱਕ ਪੂਰਾ ਸਾਲ ਤੁਸੀਂ ਨਹੀਂ ਬਰਨ ਕਰ ਸਕਦੇ, ਹਨਾ? ਇਹ ਸਾਡਾ ਅਸੂਲ ਹੈਗਾ, ਸਾਡਾ ਬਾਈਲਾਅ ਹੈਗਾ। ਪਰ ਸਾਲ ਦੇ ਵਿੱਚ ਤੁਸੀਂ ਜੇ ਤੁਸੀਂ ਪਿਕਨਿਕ ਕਰਨਾ ਹੋਵੇ ਜਾਂ ਫੈਮਿਲੀ ਨਾਲ ਬਾਹਰ ਜਾਣਾ ਹੋਵੇ, ਬਾਰਬੀਕਿਊ ਕਰਨਾ ਮੰਗਦੇ, ਕੁਕਿੰਗ ਕਰਨਾ ਮੰਗਦੇ, ਸਾਡੇ ਲੋਕੇਸ਼ਨਸ ਹੈਗੇ ਆ, ਪਰ ਉਹ ਚੇਂਜ ਹੁੰਦੇ ਆ। So for the full information, ਸਭ ਤੋਂ ਅਪ ਟੂ ਡੇਟ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਵੇ ਕਿ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਆ, ਉਹ ਸਾਡੇ ਪਾਰਕਸ ਡਿਪਾਰਟਮੈਂਟ ਦੇ ਟੈਬ, ਸੋ ਸਾਡਾ ਸਿਟੀ ਆਫ ਸਰੀ ਪੇਜ ਤੇ ਤੁਸੀਂ ਜਾ ਕੇ ਸਾਡਾ ਇੱਕ ਪਾਰਕਸ ਡਿਪਾਰਟਮੈਂਟ ਦਾ ਟੈਬ ਆ, ਉਹਦੇ ਵਿੱਚ ਪੂਰੀ ਸਾਡੇ ਅਸੀਂ ਲਿਸਟ ਕੀਤਾ ਕਿ ਕੀ ਕੀ ਪਾਰਕਸ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਆ, ਕਿਉਂਕਿ ਸਾਡੇ ਪਾਰਕਸ ਹੈਗੀ, ਬਹੁਤ ਹੈਗੀਆਂ ਪਾਰਕਾਂ, ਪਰ ਓਨਲੀ ਸਮ ਪਾਰਕਸ ਤੁਸੀਂ ਜਾ ਕੇ ਉੱਥੇ ਕੁੱਕ ਕਰ ਸਕਦੇ ਆ।
ਬਿਲਕੁਲ। ਜੀ।
ਨਾਲੇ ਇੱਕ ਹੋਰ ਐਕਚੁਅਲੀ ਸਾਡੀ ਰੂਲ ਹੈਗੀ ਆ, ਜੇ ਤੁਸੀਂ ਕੁੱਕ ਕਰਨਾ ਹੋਵੇ ਉਸ ਪਾਰਕ, ਉਹ ਥਾਂ ਤੇ, ਫਿਰ ਜਿਹੜਾ ਤੁਹਾਡਾ ਕੁਕਿੰਗ ਡਿਵਾਈਸ ਹੋਵੇ, ਉਹਦੇ ULC ਦਾ ਸਟਿੱਕਰ ਹੋਣਾ ਚਾਹੀਦਾ, ਮਤਲਬ ਸਰਟੀਫਾਈਡ ਇੰਸਪੈਕਟਡ ਉਹ ਸਟਿੱਕਰ ਹੁੰਦੇ ਆ।
ਓਕੇ।
So it has to have that sticker.
Okay. ਅੱਛਾ, ਇਹਦੇ ਵਾਸਤੇ ਪਰਮਿਟ ਦੀ ਵੀ ਲੋੜ ਹੁੰਦੀ ਹੈ?
ਇਹਦੇ ਵਾਸਤੇ ਨਹੀਂ, ਪਰ ਜੇ ਤੁਸੀਂ ਮਤਲਬ ਘਰ ਬਰਨ ਕਰਨਾ ਹੋਵੇ ਜਾਂ ਤੁਹਾਡੇ ਕੋਲ ਕੋਈ ਬੜੀ ਪ੍ਰਾਪਰਟੀ ਹੈਗੀ ਹੈ ਤੁਹਾਡੇ ਕੋਲ, ਸਾਡੀ ਐਪਲੀਕੇਸ਼ਨ ਪ੍ਰੋਸੈਸ ਹੁੰਦਾ ਆ। ਸੋ ਜਿਹੜੀ ਉਹ ਪਰਮਿਟ ਲਈ ਤੁਸੀਂ ਆਪਣੇ ਫਾਇਰ ਪ੍ਰੀਵੈਂਸ਼ਨ ਟੈਬ ਸਾਡਾ ਹੈਗਾ ਵੈਬ ਪੇਜ ਤੇ, ਉੱਥੇ ਜਾ ਕੇ 8 ਜਾਂ 10 ਸਾਡੇ ਰਿਕੁਆਇਰਮੈਂਟਸ ਹੈਗੇ ਆ, ਨਾਲੇ ਐਪਲੀਕੇਸ਼ਨ ਹੁੰਦੀ ਆ। ਉਹ ਐਪਲੀਕੇਸ਼ਨ ਤੁਸੀਂ ਭਰ ਕੇ ਫਿਰ ਸਾਡੇ ਫਾਇਰ ਪ੍ਰੀਵੈਂਸ਼ਨ ਜਿਹੜੀ ਆਫੀਸਰਸ ਆ, ਉਹ ਤੁਹਾਡੀ ਐਪਲੀਕੇਸ਼ਨ ਰਿਵਿਊ ਕਰਦੇ ਆ। ਫਿਰ I think maybe 5 to 7 days later ਉਹ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹੈ ਕਿ if you are accepted or not. ਫਿਰ ਤਾਂ ਤੁਹਾਨੂੰ ਇਜਾਜ਼ਤ ਮਿਲਦੀ ਆ।
ਬਿਲਕੁਲ। ਅੱਛਾ, ਬਹੁਤ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖਦੇ ਹੋ, ਬੜੇ ਤਰ੍ਹਾਂ ਦੀਆਂ ਵੱਖਰੀਆਂ ਵੱਖਰੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ। ਜ਼ਿਆਦਾਤਰ ਤੁਹਾਡੇ ਹਿਸਾਬ ਦੇ ਨਾਲ ਲੋਕ ਕਿਹੜੀ ਇਹੋ ਜਿਹੀ ਗਲਤੀ ਕਰਦੇ ਨੇ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ ਪਾਰਕਾਂ ਦੇ ਵਿੱਚ ਜਾਂ ਕਿਤੇ ਵੀ ਫਾਇਰ ਦੀ ਕੋਈ ਗੱਲ ਸਾਹਮਣੇ ਆ ਜਾਂਦੀ, ਇਹੋ ਜਿਹੀ ਕਿਹੜੀ ਅਣਗਹਿਲੀ ਹੈ ਜਿਹੜੀ ਜ਼ਿਆਦਾਤਰ ਲੋਕਾਂ ਤੋਂ ਹੋ ਜਾਂਦੀ ਹੈ ਔਰ ਜਿਹਦੇ ਬਾਰੇ ਤੁਸੀਂ ਜਾਣਕਾਰੀ ਦੇਣਾ ਚਾਹੁੰਦੇ ਹੋ ਕਿ ਉਸ ਚੀਜ਼ ਦਾ ਖਾਸ ਖਿਆਲ ਰੱਖਣ ਦੀ ਲੋੜ ਹੈ?
ਜਿਹੜੇ ਸਪੈਸੀਫਿਕਸ ਮਤਲਬ ਨੰਬਰਸ ਦੀ ਗੱਲ ਕਰਦੇ ਆ, ਸਪੈਸੀਫਿਕ ਨੰਬਰਸ ਮੇਰੇ ਕੋਲ ਹੁਣ ਹੈ ਨਹੀਂ, ਪਰ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ, ਜੋ ਮੈਂ ਫਾਇਰ ਟਰੱਕ ਤੇ ਕੰਮ ਕਰਦਾ, ਮੇਰੇ ਪਰਸਨਲ ਐਕਸਪੀਰੀਅੰਸ ਦੇ ਨਾਲ ਜਿਹੜੀ ਲੋਕਾਂ ਨੂੰ ਘੱਟ ਜਾਣਕਾਰੀ ਹੁੰਦੀ ਆ, ਉਹ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਮੰਗਦੇ ਆ, ਉਹ ਬੀਚ ਤੇ ਚੱਲ ਜਾਂਦੇ ਆ, ਫਿਰ ਫਾਇਰ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨੂੰ ਜਾਣਕਾਰੀ ਨਹੀਂ ਹੈਗੀ।
ਬਿਲਕੁਲ।
ਪਰ ਅਸੀਂ ਆਪਣੇ ਵੱਲੋਂ, ਸਿਟੀ ਆਫ ਸਰੀ ਵੱਲੋਂ ਅਸੀਂ ਕਾਫੀ ਮੈਜਰਸ ਲਏ ਵਾ, ਮਤਲਬ ਸਾਈਨੇਜ ਅਸੀਂ ਅਪਡੇਟ ਕੀਤੀ ਹੋਆ ਬੀਚਸ ਤੇ ਨਾਲੇ ਪਾਰਕਸ ਤੇ। ਕਾਫੀ ਅਸੀਂ ਹੁਣ ਇਸ ਸਾਲ ਸਾਈਨ ਲਾਏ ਹੋਆ। ਸੋ ਲੋਕਾਂ ਨੂੰ ਹੁਣ ਜਾਣਕਾਰੀ ਥੋੜੀ ਅਸੀਂ ਵਧਾਉਂਦੇ ਆ ਲੋਕਾਂ ਦੀ, ਰਾਈਟ? ਸੋ ਯਾ।
ਜੀ। ਘਰਾਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ, ਹੋਰ ਤਰ੍ਹਾਂ ਦੀਆਂ ਵੀ। SFS ਜਿਹੜਾ, ਉਹਨਾਂ ਦੇ ਕੋਲ ਕੋਈ ਖਾਸ ਟਿਪਸ ਜਿਹੜੇ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ?
ਬਿਲਕੁਲ, ਅਸੀਂ ਹਰੇਕ ਸਾਲ ਅਸੀਂ ਜਾਣਕਾਰੀ ਕਾਫੀ ਦਿੰਦੇ ਆ ਆਪਣੇ ਸਿਟੀਜ਼ਨਸ ਨੂੰ। ਸੋ ਜਦੋਂ ਤੁਸੀਂ ਘਰ ਕੁੱਕ ਕਰਦੇ ਆ, ਲੋਕੀ ਘਰ ਆ ਜਾਂਦੇ ਆ, some of the common things ਜਿਹੜੇ ਹੁੰਦੇ ਆ, ਹੁਣ ਧਿਆਨ ਦੂਏ ਪਾਸੇ ਕਦੀ ਕਦੀ ਹੋ ਜਾਂਦਾ ਤੇ ਤੁਸੀਂ ਕੁੱਕ ਕਰਦੇ ਆ, ਸਟੋਵ ਤੇ ਕੁਝ ਹੁੰਦਾ, ਪਤੀਲਾ ਹੁੰਦਾ, ਲੋਕੀ ਘਰ ਆ ਕੇ ਧਿਆਨ ਦੂਏ ਪਾਸੇ ਹੋ ਜਾਂਦਾ, ਫਿਰ ਅੱਗ ਸ਼ੁਰੂ ਹੋ ਜਾਂਦੀ ਹੈ, ਰਾਈਟ? ਸੋ ਅਸੀਂ ਲੋਕਾਂ ਨੂੰ ਹਮੇਸ਼ਾ ਹੀ ਦੱਸਦੇ ਆ, ਜਦੋਂ ਤੁਸੀਂ ਕੁੱਕ ਕਰਦੇ ਆ, ਧਿਆਨ ਉਸ ਵੱਲ ਹੋਣਾ ਚਾਹੀਦਾ ਜਿੱਥੇ ਤੁਸੀਂ ਕੁੱਕ ਕਰਦੇ ਆ। ਇਹ ਵੈਰੀ ਬੇਸਿਕ ਟਿਪਸ ਵਾ। ਨਾਲੇ ਨਾਲ ਜੇ ਤੁਸੀਂ ਬਾਰਬੀਕਿਊ ਇਸਤੇਮਾਲ ਕਰਦੇ ਘਰ, ਲੋਕੀ ਇੱਕ ਕਾਮਨ ਮਿਸਟੇਕ ਇਹ ਹੈ, ਉਹ ਘਰ ਦੇ ਬਿਲਕੁਲ ਨਾਲ ਹੀ ਲਾ ਦਿੰਦੇ ਆ ਬਾਰਬੀਕਿਊ। ਹੁਣ ਘਰ ਦਾ ਬਿਲਡਿੰਗ ਦਾ ਮਟੀਰੀਅਲ ਕਦੀ ਕਦੀ ਪਲਾਸਟਿਕ ਹੁੰਦਾ, ਕਦੀ ਕਦੀ ਲੱਕੜ ਹੁੰਦੀ ਆ, ਫਿਰ ਉਹ ਅੱਗ ਲੱਗ ਜਾਂਦੀ ਆ। ਸੋ ਅਸੀਂ ਲੋਕਾਂ ਨੂੰ ਹਮੇਸ਼ਾ ਹੀ ਰੈਕਮੈਂਡ ਕਰਦੇ ਆ, ਜਿੱਥੇ ਤੁਸੀਂ ਬਾਰਬੀਕਿਊ ਰੱਖਿਆ, ਉਹਦਾ ਧਿਆਨ ਰੱਖਣਾ ਚਾਹੀਦਾ, ਮਤਲਬ 3 ਤੋਂ 5 ਫੁੱਟ ਘਰੋਂ ਦੂਰ ਰੱਖਣਾ ਚਾਹੀਦਾ, ਕੁਕਿੰਗ ਹੋਣੀ ਚਾਹੀਦੀ ਆ। ਸੋ ਇਹ ਕਾਫੀ ਬੇਸਿਕ ਟਿਪਸ ਵਾ।
ਨਾਲ ਹੀ ਨਾਲ ਤੁਹਾਡੇ ਇਲੈਕਟ੍ਰੀਕਲ ਆਊਟਲੈਟਸ ਓਵਰਲੋਡ ਨਾ ਕਰੋ, ਰਾਈਟ? ਸੋ ਇਹ ਵੀ ਕਾਫੀ ਇੰਪੋਰਟੈਂਟ ਗੱਲ ਵਾ। ਜੇ ਤੁਹਾਨੂੰ ਨਹੀਂ ਪਤਾ, ਜੇ ਤੁਹਾਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਆ, ਤੁਸੀਂ ਹੋਮ ਸੇਫ ਇਨਸਪੈਕਸ਼ਨ ਵੀ ਬੁੱਕ ਕਰ ਸਕਦੇ ਸਰੀ ਫਾਇਰ ਸਰਵਿਸ ਵੱਲੋਂ। ਫ੍ਰੀ ਰਿਸੋਰਸ ਆ, ਬਹੁਤ ਵਧੀਆ ਰਿਸੋਰਸ ਆ, ਜਿਹਦੇ ਵਿੱਚ ਅਸੀਂ ਤੁਹਾਡੇ ਘਰ ਆ ਕੇ ਤੁਹਾਡਾ ਮਤਲਬ ਪੂਰਾ ਅਸੈਸ ਕਰ ਸਕਦੇ ਆ। ਨਾਲ ਹੀ ਨਾਲ it's a very good service.
ਅੱਛਾ, ਇਹ ਜਿਹੜੀ ਹੋਮ ਇਨਸਪੈਕਸ਼ਨ ਹੁੰਦੀ ਹੈ, ਇਹ ਬਿਲਕੁਲ ਫ੍ਰੀ ਹੁੰਦੀ ਹੈ? ਇਹਦੀਆਂ ਕੀ ਡਿਟੇਲਸ ਹੈ ਜੇ ਕਿਸੇ ਨੇ ਵੀ ਕਰਾਉਣੀ ਹੈ ਤਾਂ?
ਬਿਲਕੁਲ ਫ੍ਰੀ ਆ। ਜਦੋਂ ਹੋਮ ਸੇਫ ਇਨਸਪੈਕਸ਼ਨ ਤੁਸੀਂ ਬੁੱਕ ਕਰਨੀ ਹੋਵੇ, ਸਾਡੇ ਸਿਟੀ ਆਫ ਸਰੀ ਵੈਬ ਪੇਜ 'ਤੇ ਜਾ ਕੇ ਤੁਸੀਂ ਆਨਲਾਈਨ ਬੁਕਿੰਗ, ਸਾਡਾ ਪੋਰਟਲ ਹੈਗਾ, ਹੋਮ ਸੇਫ ਟੈਬ ਵਾ, ਉੱਥੇ ਕਲਿੱਕ ਕਰਕੇ ਜਾਂ ਸਾਨੂੰ ਫੋਨ ਵੀ ਕਰ ਸਕਦੇ ਆ, ਪਰ ਸਾਡਾ ਆਨਲਾਈਨ ਟੈਬ ਆ, ਇਹ ਸਾਡਾ ਪ੍ਰਾਇਮਰੀ ਮੈਥਡ ਆ। ਇਹਦੇ ਵਿੱਚ ਇਹ ਹੈ ਕਿ ਤੁਸੀਂ ਹੋਮ ਸੇਫ ਇਨਸਪੈਕਸ਼ਨ ਬੁੱਕ ਕਰਕੇ ਅਸੀਂ ਤੁਹਾਡੇ ਘਰ ਆਉਂਗੇ। ਮਤਲਬ ਇਨਸਪੈਕਸ਼ਨ ਨਾ ਸਮਝੋ, ਮਤਲਬ ਸਮਝ ਲਓ ਕਿ ਅਸੀਂ ਘਰ ਘਰ ਆ ਕੇ ਤੁਹਾਡੇ ਸਮੋਕ ਡਿਟੈਕਟਰ ਚੈੱਕ ਕਰਦੇ ਆ, ਇਲੈਕਟ੍ਰੀਕਲ ਆਊਟਲੈਟਸ ਚੈੱਕ ਕਰਦੇ ਆ। ਜੇ ਕੋਈ ਦਿੱਕਤ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ, ਮਤਲਬ ਥੋੜਾ ਸਮੋਕ ਡਿਟੈਕਟਰ ਨਹੀਂ ਕੰਮ ਕਰਦਾ ਹੋਵੇ, ਅਸੀਂ free of cost temporary smoke detector install ਕਰ ਦਿੰਦੇ ਆ ਤੁਹਾਡੇ ਲਈ। ਨਾਲ ਹੀ ਨਾਲ ਤੁਹਾਨੂੰ ਫਾਇਰ ਸੇਫਟੀ ਟਿਪਸ ਅਸੀਂ ਦੇਵਾਂਗੇ। So it's a very good service, it's free of cost, and ਅਸੀਂ ਜਿਹੜੇ ਸਾਰੇ ਸਿਟੀਜ਼ਨਸ ਵਾ ਰੈਕਮੈਂਡ ਕਰਦੇ ਆ ਕਿ ਇਫ ਜਿਹੜਾ ਫ੍ਰੀ ਸਰਵਿਸ ਦਾ ਇਹ ਯੂਜ਼ ਕਰੋ ਤੁਸੀਂ।
ਜੀ, thank you so much, Paul.
Thank you.
So ਸਾਰੀ ਜਾਣਕਾਰੀ ਓਵਰਆਲ ਤੁਹਾਨੂੰ ਮਿਲ ਚੁੱਕੀ ਹੈ ਤੇ ਖਾਸ ਕਰਕੇ ਜਦੋਂ ਤੁਸੀਂ ਜਾਂਦੇ ਹੋ, ਤੁਹਾਡਾ ਬਾਰਬੀਕਿਊ ਕਰਨ ਦਾ ਮਨ ਹੈ, ਕਿਸੇ ਵੀ ਪਾਰਕ ਵਿੱਚ ਜਾਣਾ ਚਾਹੁੰਦੇ ਹੋ, ਹੋਮ ਫ੍ਰੀ ਇਨਸਪੈਕਸ਼ਨ ਦੀ ਗੱਲ ਹੈ, ਕੋਈ ਵੀ ਇਕਵਿਪਮੈਂਟ ਦੀ ਗੱਲ ਹੈ, ਤਾਂ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਿਟੀ ਆਫ ਸਰੀ ਦੇ ਪੇਜ ਦੇ ਉੱਤੇ ਪਈ ਹੈ। ਤੁਸੀਂ ਉਹ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦੀ ਘਟਨਾ ਤੋਂ ਜਿਹੜਾ ਉਹ ਬਚਾਅ ਕੀਤਾ ਜਾ ਸਕਦਾ ਹੈ। ਮੇਰੇ ਸਹਿਯੋਗੀ ਜਸਕਰਨ ਜੀ ਦੇ ਨਾਲ ਸ਼ੈਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।